ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੀ ਸਾਖੀ ਵਿੱਚ ਆਪਾਂ ਸਰਵਣ ਕੀਤਾ ਸੀ, ਗੁਰੂ ਗੋਬਿੰਦ ਸਿੰਘ ਜੀ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਤੋਂ ਬਾਅਦ ਸੰਗਤਾਂ ਨੂੰ ਹੁਕਮ ਕਰ ਦਿੱਤਾ ਕਿ ਜੋ ਵੀ ਕੋਈ ਦਰਸ਼ਨ ਕਰਨ ਲਈ ਆਵੇ, ਉਹ ਭੇਟਾ ਦੇ ਰੂਪ ਵਿੱਚ ਸ਼ਸਤਰ ਆਦਿਕ ਲੈ ਕੇ ਆਵੇ ਅਤੇ ਹੋਰ ਇਸ ਵਿੱਚ ਇਸ ਤਰ੍ਹਾਂ ਦੀਆਂ ਚੀਜ਼ਾਂ ਸ਼ਾਮਲ ਹੋਣੀਆਂ ਚਾਹੀਦੀਆਂ ਹਨ ਜੋ ਕਿ ਜੰਗ ਵਿੱਚ ਕੰਮ ਆਉਣ। ਇੱਕ ਵਾਰੀ ਲਾਹੌਰ ਦੀ ਸੰਗਤ ਕਈ ਤਰ੍ਹਾਂ ਦੇ ਨਜ਼ਰਾਨੇ ਦੀ ਭੇਟਾ ਲੈ ਕੇ ਹਾਜ਼ਰ ਹੋਈ। ਇਸ ਸੰਗਤ ਵਿੱਚ ਲਾਹੌਰ ਦਾ ਇੱਕ ਧਨਾਢ ਖੱਤਰੀ ਭਾਈ ਹਰਜਸ ਵੀ ਸ਼ਾਮਲ ਸੀ। ਉਸ ਦੀ ਕੰਨਿਆ ਸਿਆਣੀ ਹੋ ਚੁੱਕੀ ਸੀ। ਗੁਰੂ ਗੋਬਿੰਦ ਜੀ ਦੇ ਦਰਸ਼ਨ ਕਰਕੇ ਉਸ ਦੇ ਮਨ ਵਿੱਚ ਸੰਕਲਪ ਉੱਠਿਆ ਕਿ ਆਪਣੀ ਕੰਨਿਆ ਦਾ ਰਿਸ਼ਤਾ ਗੁਰੂ ਸਾਹਿਬ ਜੀ ਦੇ ਨਾਲ ਕਰੇ। ਉਸ ਨੇ ਮਾਤਾ ਜੀ ਪਾਸ ਹਾਜ਼ਰ ਹੋ ਕੇ ਆਪਣੀ ਇੱਛਾ ਪ੍ਰਗਟ ਕੀਤੀ। ਮਾਤਾ ਜੀ ਨੇ ਉਸ ਦੀ ਇੱਛਾ ਤੇ ਸ਼ਰਧਾ ਵੇਖ ਕੇ ਰਿਸ਼ਤਾ ਪ੍ਰਵਾਨ ਕਰ ਲਿਆ ਅਤੇ ਗੋਬਿੰਦ ਜੀ ਨੂੰ ਛੁਹਾਰਾ ਲਾ ਦਿੱਤਾ। ਉਪਰੰਤ ਯੋਗ ਸਮਾਂ ਵਿਚਾਰ ਕੇ ਵਿਆਹ ਦਾ ਦਿਨ ਨਿਯਤ ਕੀਤਾ ਗਿਆ। ਭਾਈ ਹਰਜਸ ਦੀ ਇੱਛਾ ਸੀ ਕਿ ਸਤਿਗੁਰਾਂ ਦੀ ਜੰਝ ਲਾਹੌਰ ਢੁਕੇ, ਪਰ ਉਸ ਸਮੇਂ ਦੇਸ਼ ਦੇ ਹਾਲਾਤ ਅਜਿਹੇ ਸਨ ਕਿ ਜੰਝ ਲੈ ਕੇ ਲਾਹੌਰ ਜਾਣਾ ਠੀਕ ਨਾ ਸਮਝਿਆ ਗਿਆ। ਗੁਰੂ ਜੀ ਨੇ ਭਾਈ ਹਰਜਸ ਦੀ ਖੁਸ਼ੀ ਨੂੰ ਮੁੱਖ ਰੱਖਦਿਆਂ ਹੋਇਆਂ ਅਨੰਦਪੁਰ ਦੇ ਉੱਤਰ ਵੱਲ ਸੱਤ ਅੱਠ ਮੀਲ ਦੀ ਦੂਰੀ ਤੇ ਪਹਾੜ ਵਿੱਚ ਇੱਕ ਸੁੰਦਰ ਨਗਰ ਵਸਾ ਦਿੱਤਾ ਅਤੇ ਉਸ ਦਾ ਨਾਮ ਨਵਾਂ ਲਾਹੌਰ ਰੱਖ ਦਿੱਤਾ। ਇਸ ਤਰ੍ਹਾਂ ਸੁਭਿਖੀ ਅਤੇ ਉਸ ਦਾ ਪਰਿਵਾਰ ਇਸ ਨਗਰ ਵਿੱਚ ਆ ਕੇ ਵਸ ਗਿਆ। ਇਸ ਸਥਾਨ ਤੇ ਪੰਦਰਾਂ ਜੇਠ ਬਾਰਾਂ ਸੌ ਤੀਹ ਬਿਕਰਮੀ ਨੂੰ ਪੰਦਰਾਂ ਜੇਠ ਬਾਰਾਂ ਸੌ ਤੀਹ ਬਿਕਰਮੀ ਨੂੰ ਸਾਹਿਬਜ਼ਾਦੇ ਗੋਬਿੰਦ ਰਾਏ ਤੇ ਜੀਤੋ ਜੀ ਦਾ ਆਨੰਦ ਕਾਰਜ ਹੋਇਆ। ਇਸ ਤਰ੍ਹਾਂ ਉਹਨਾਂ ਦੇ ਸਹੁਰੇ ਦੀ ਮਨ ਦੀ ਮਨਸਾ ਵੀ ਪੂਰੀ ਹੋ ਗਈ ਕਿ ਉਹਨਾਂ ਨੇ ਲਾਹੌਰ ਹੀ ਗੁਰੂ ਸਾਹਿਬ ਜੀ ਨੂੰ ਬਰਾਤ ਲੈ ਕੇ ਬੁਲਾਉਣਾ ਹੈ ਅਤੇ ਖੁਸ਼ੀ-ਖੁਸ਼ੀ ਇਹ ਸਾਰਾ ਕਾਰਜ ਹੋਇਆ। ਸਾਖੀ ਸੰਪੂਰਨ ਹੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।